APN web news, हर रोज एक नई खबर के साथ। Apna Punjab web news, आपका अपना ਨਿਊਜ਼।
ਓਪਰੇਸ਼ਨ ਸੰਦੂਰ ਤਹਿਤ ਹਿੰਦੁਸਤਾਨ ਵੈਲਫੇਅਰ ਬਲੱਡ ਡੋਨੇਟ ਕਲੱਬ ਵੱਲੋਂ ਬਲੱਡ ਡੋਨੇਟ ਕੈਂਪ ਲਗਾਇਆ ਗਿਆ, ਜਿਸ ਵਿੱਚ ਮੋਂਟੂ ਸੱਭਰਵਾਲ, ਕੌਂਸਲਰ ਵਾਰਡ 14, ਕਰਨਲ ਦਿਲਬਾਗ ਸਿੰਘ, ਅਸ਼ਵਨੀ ਦੱਤਾ, ਬ੍ਰਿਗੇਡੀਅਰ ਇੰਦਰਜੀਤ ਚੌਹਾਨ, ਰਾਹੁਲ ਸ਼ਰਮਾ ਪ੍ਰੈਜ਼ੀਡੈਂਟ, ਡਾਕਟਰ ਪਰਮਵੀਰ ਸਿੰਘ, ਮੈਡਮ ਗਗਨਦੀਪ ਕੌਰ, ਸੁਖਵਿੰਦਰ ਕੁਮਾਰ, ਅਜੇ ਕੁਮਾਰ, ਨੀਰਜ ਬਖਸ਼ੀ, ਮਲਕੀਤ ਸਿੰਘ, ਭੁਪਿੰਦਰ ਸਿੰਘ ਭਿੰਦਾ, ਅਵਤਾਰ ਸਰਾਂ, ਲਖਵਿੰਦਰ ਸਿੰਘ, ਹਰਮਿੰਦਰ ਸਿੰਘ, ਸੁਰਿੰਦਰ ਮਿਨਹਾਸ, ਕੈਪਟਨ ਹਰਮੰਦਰ ਸਿੰਘ ਸ਼ਾਮਿਲ ਹੋਏ।
ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਕਰਨਲ ਦਿਲਬਾਗ ਸਿੰਘ।
ਸਰ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਦੀਪ ਨਗਰ ਦੇ, ਅੱਜ ਕੀ ਲੱਗਦਾ ਲੋਕਾਂ ਨੂੰ ਖੂਨਦਾਨ ਕਰਕੇ ਕੀ ਕੀ ਕਰਨਾ ਚਾਹੁੰਦੇ ਹੋ?
ਅਸੀਂ ਇੱਕ ਉਪਰਾਲਾ ਕਰਨਾ ਚਾਹੁੰਦੇ ਸੀ। ਇੱਕ ਹਫ਼ਤਾ ਪਹਿਲਾਂ ਜਦੋਂ ਸਾਡੀ ਬਾਰਡਰ ਤੇ ਜਵਾਨ ਸਾਡੇ, ਮੇਰੇ ਨਾਲ ਦੇ ਵੀਰ ਭਾਈ ਜਿੰਨੇ ਵੀ ਸਿਪਾਹੀ ਲੜ ਰਹੇ ਸੀ, ਕਿ ਉਹਨਾਂ ਦੇ ਵਿੱਚ ਕੋਈ ਵੀ ਸਾਡਾ ਇਹੋ ਜਿਹਾ ਸੋਲਜਰ ਬਗੈਰ ਬਲੱਡ ਦੀ ਵਜ੍ਹਾ ਨਾਲ ਕਿਸੇ ਦੇ ਸ਼ਹੀਦ ਨਾ ਹੋਵੇ। ਇਸ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਸੀ ਕਿ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਏ ਤੇ ਸਾਰਾ ਬਲੱਡ ਇਕੱਠਾ ਕਰਕੇ ਉਹਨਾਂ ਵੀਰ ਜਵਾਨਾਂ ਦੇ ਲਈ ਇਹ ਅਸੀਂ ਉਪਸਥਿਤ ਕਰਕੇ।
ਕਿਹੜੀ ਸੰਸਥਾ ਇਹ ਬਲੱਡ ਕੈਂਪ ਲਗਾ ਰਹੀ ਹੈ?
ਹਾਂਜੀ?
ਕਿਹੜੀ ਸੰਸਥਾ ਲਗਾ ਰਹੀ ਹੈ ਬਲੱਡ ਕੈਂਪ?
ਇਹ ਹਿੰਦੁਸਤਾਨ ਕਲੱਬ ਹੈਗਾ ਹੈ ਫਗਵਾੜੇ ਦੇ, ਹਿੰਦੁਸਤਾਨ ਬਲੱਡ ਡੋਨੇਸ਼ਨ ਕਲੱਬ ਫਗਵਾੜਾ।
ਵਾਸਤੇ ਲਗਵਾਇਆ ਗਿਆ ਇਸ ਤਰ੍ਹਾਂ?
ਦੇਖੋ, ਆਪਾਂ ਓਪਰੇਸ਼ਨ ਸੰਦੂਰ ਦੇ ਤਹਿਤ ਲਾ ਰਹੇ ਹਾਂ, ਵੱਖ-ਵੱਖ ਥਾਵਾਂ ਤੇ ਲਾਇਆ। ਇਹਦੇ ਵਿੱਚ ਅੱਜ ਅਸੀਂ ਦੀਪ ਨਗਰ ਗੁਰਦੁਆਰਾ, ਸ਼੍ਰੀ ਸਿੰਘ ਸਭਾ ਗੁਰਦੁਆਰਾ ਦੇ ਵਿੱਚ, ਦੀਪ ਨਗਰ ਦੇ ਵਿੱਚ ਆਪਾਂ ਲਾਇਆ ਹੈ, ਜਿਹਦੇ ਵਿੱਚ ਆਪਣੇ ਸਾਡੇ ਕਰਨਲ ਸਾਹਿਬ ਨੇ ਬਹੁਤ ਹੀ ਸਹਿਯੋਗ ਦਿੱਤਾ ਹੈ। ਇੱਥੇ ਦੀ ਰਣਜੀਤ ਇਨਕਲੇਵ, ਉਹਨਾਂ ਦੀ ਸੁਸਾਇਟੀ ਤੇ ਵੱਖ-ਵੱਖ ਧਾਰਮਿਕ ਤੇ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਤੇ ਇਹ ਖੂਨਦਾਨ ਕੈਂਪ ਆਪਾਂ ਇੱਕ ਫੌਜੀਆਂ ਦੀ ਸੁਰੱਖਿਆ ਦੇ ਲਈ ਤੇ ਇੱਕ ਲੋਕਾਂ ਦੇ ਸਮਾਜ ਦੀ ਭਲਾਈ ਦੇ ਲਈ ਲਾਇਆ ਹੈ ਕਿ ਜਿਹੜੇ ਖੂਨਦਾਨ ਬਲੱਡ ਬੈਂਕ ਆ, ਜਿਨ੍ਹਾਂ ਦੇ ਵਿੱਚ ਬਫਰ ਸਟਾਕ ਪਿਆ ਰਵੇ, ਕਦੀ ਵੀ ਰੱਬ ਨਾ ਕਰੇ ਅਣਹੋਣੀ ਹੁੰਦੀ ਹੈ ਸੋ ਕੋਈ ਜਿਵੇਂ ਕਿ ਐਮਰਜੈਂਸੀ ਕੇਸ ਆਂਦਾ ਹੈ, ਕੋਈ ਐਕਸੀਡੈਂਟਲ ਜਾਂ ਥੈਲੇਸੀਮੀਆ ਦੇ ਬੱਚੇ ਆ, ਉਹਨਾਂ ਨੂੰ ਹਰ ਵੇਲੇ ਖੂਨ ਉਪਲਬਧ ਰਵੇ ਤੇ ਕਿਸੇ ਦੀ ਵੀ ਜਾਨ ਖੂਨ ਦੀ ਕਮੀ ਦੇ ਨਾਲ ਨਾ ਜਾਵੇ।
ਸਰ, ਕਿੰਨੇ ਕੀ ਬੰਦੇ ਇਸ ਟਾਈਮ ਖੂਨਦਾਨ ਦੇ ਚੁੱਕੇ ਆ?
ਇਸ ਵੇਲੇ ਤਕਰੀਬਨ 30 ਕੁ ਦੇ ਲਾਗੇ ਛਾਗੇ ਖੂਨਦਾਨੀ ਆਪਣਾ ਖੂਨਦਾਨ ਕਰ ਚੁੱਕੇ ਨੇ ਤੇ ਹੱਲੇ ਵੀ ਲੋਕੀ ਆ ਰਹੇ ਨੇ, ਕੈਂਪ ਚੱਲ ਰਿਹਾ ਹੈ। ਸੋ ਸਾਰਿਆਂ ਤੋਂ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ, ਨਸ਼ੇ ਤਿਆਗੋ ਤੇ ਇੱਕ ਦਾਨ ਦੇ ਨਾਲ ਤੁਸੀਂ ਤਿੰਨ ਕੀਮਤੀ ਜਾਨਾਂ ਬਚਾ ਸਕਦੇ ਨੇ। ਤੇ ਸਾਰਿਆਂ ਨੂੰ ਇਹੀ ਅਪੀਲ ਹੈ, ਵੱਧ ਤੋਂ ਵੱਧ ਖੂਨਦਾਨ ਕਰੋ ਤੇ ਕੀਮਤੀ ਜਾਨਾਂ ਨੂੰ ਬਚਾਓ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਡਾਕਟਰ ਪਰਮਵੀਰ ਸਿੰਘ ਹੈ। ਅਸੀਂ ਸਿਵਲ ਹਸਪੀਟਲ ਜਲੰਧਰ ਤੋਂ ਆਏ ਹਾਂ ਬਲੱਡ ਡੋਨੇਸ਼ਨ ਕੈਂਪ ਲਗਾਉਣ ਲਈ।
ਸਰ, ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਅੱਜ ਕਿਸ ਵਾਸਤੇ ਲਗਾਇਆ ਗਿਆ ਔਰ ਕਿਉਂ ਲਗਾਇਆ ਗਿਆ ਇਸ ਵਾਸਤੇ?
ਅੱਜ ਹਿੰਦੁਸਤਾਨ ਵੈਲਫੇਅਰ ਕਲੱਬ ਦੇ ਕੋਲੈਬੋਰੇਸ਼ਨ ਦੇ ਨਾਲ ਲਗਾਇਆ ਗਿਆ। ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇਹ ਸੋਲਲੀ ਡੈਡੀਕੇਟਡ ਹੈਗਾ ਓਪਰੇਸ਼ਨ ਸੰਦੂਰ ਨੂੰ, ਜੋ ਸਾਡੇ ਜਵਾਨ ਦੀ ਕੈਜੂਅਲਟੀਜ਼ ਹੋਈ ਹੈ, ਉਸ ਨੂੰ ਡੈਡੀਕੇਟਡ ਹੈ।
ਕਿੰਨੇ ਜਣੇ ਅੱਜ ਖੂਨਦਾਨ ਦੇ ਚੁੱਕੇ ਇਸ ਟਾਈਮ?
ਸੋ ਫਾਰ ਸਾਡੇ ਕੋਲੋਂ 20 ਡੋਨਰਸ ਦਾ ਜਿਨ੍ਹਾਂ ਦੀ ਕੰਪਲੀਟ ਹੋ ਚੁੱਕੀ ਹੈ। ਬਹੁਤ ਅੱਛਾ ਰਿਸਪੌਂਸ ਹੈ। ਕੁਝ ਡੋਨਰ ਆਏ ਸੀਗੇ, ਬਟ ਉਹ ਕ੍ਰਾਈਟੀਰੀਆ, ਸਾਡਾ ਐਲੀਜੀਬਿਲਟੀ ਕ੍ਰਾਈਟੀਰੀਆ ਹੁੰਦਾ ਹੈ, ਉਹਨੂੰ ਮੀਟ ਨਹੀਂ ਕਰ ਪਾਏ ਤਾਂ ਸਾਨੂੰ ਡੈਫਰ ਕਰ ਦਿੱਤਾ।
ਕਿੰਨੇ ਕੀ ਟੀਮ ਤੁਹਾਡੀ ਆਈ ਹੋਈ ਇਸ ਟਾਈਮ?
ਸਾਡੇ ਕੋਲ 7 ਤੋਂ 8 ਮੈਂਬਰਸ ਹੈਗੇ ਆ।
APN web news, हर रोज एक नई खबर के साथ। Apna Punjab web news.